ਹਾਂਜੀ ਪਿਆਰਿਓ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੋ, ਮੈਂ ਨਾ ਅੱਜ ਇੱਕ ਤੁਹਾਡੇ ਸਾਹਮਣੇ ਵੀਡੀਓ ਪੇਸ਼ ਕਰਨ ਜਾ ਰਹੀ ਹਾਂ, ਜਿਹਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਬਜ਼ੁਰਗ ਮਾਤਾ ਜੀ ਨਾਲ ਮਿਲਾਵਾਂਗੀ, ਜੋ ਤੁਹਾਨੂੰ ਪੁਰਾਣੇ ਸਮੇਂ ਦੀਆਂ ਨਾ ਬਾਤਾਂ ਦੱਸਣਗੇ ਵੀ ਕਿਵੇਂ ਪੁਰਾਣੇ ਸਮੇਂ 'ਚ ਕਿਵੇਂ ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀ, ਕਿਵੇਂ ਕੁੜੀਆਂ ਆਉਂਦੀਆਂ ਸੀ ਪੇਕੇ ਤੇ ਕਿਸ ਤਰ੍ਹਾਂ ਸੰਧਾਰੇ ਨੂੰ ਮਾਣਦੀਆਂ ਹੁੰਦੀਆਂ ਸੀ। ਤੇ ਫੇਰ ਉਹ ਆਪਾਂ ਨੂੰ ਇਹ ਵੀ, ਉਹਨਾਂ ਕੋਲੋਂ ਆਪਾਂ ਇਹ ਵੀ ਪੁੱਛਾਂਗੇ ਕਿ ਪੁਰਾਣੇ ਸਮੇਂ 'ਚ ਜਦੋਂ ਸਹੂਲਤਾਂ ਨਹੀਂ ਸੀ ਹੁੰਦੀਆਂ ਅੱਜ ਦੇ ਸਮੇਂ ਵਾਂਗ, ਉਦੋਂ ਪੁਰਾਣੇ ਸਮੇਂ ਦੇ ਆਪਣੇ ਜਿਹੜੇ ਸਨ ਬਜ਼ੁਰਗ, ਉਹ ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਸਨ, ਹਨਾ? ਤੇ ਲਓ ਜੀ, ਤੁਸੀਂ ਆਨੰਦ ਮਾਣੋ ਜੀ। ਅਗਰ ਪਸੰਦ ਆਏ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਧੰਨਵਾਦ ਜੀ। ਹਾਂਜੀ ਬੀਜੀ, ਜਦੋਂ ਤੁਹਾਡਾ ਟਾਈਮ ਸੀ ਤੇ ਉਦੋਂ ਤੀਆਂ ਮਨਾਉਂਦੇ ਹੁੰਦੇ ਸੀ, ਤੇ ਕਿਵੇਂ ਮਨਾਉਂਦੇ ਸੀ, ਦੱਸੋਗੇ?
ਤੀਜ ਨੂੰ, ਮਤਲਬ ਚੌਥ ਨੂੰ ਨਾ, ਤੀਜ ਨੂੰ ਲੱਗਦੀਆਂ ਤੀਆਂ।
ਹਾਂਜੀ, ਅੱਛਾ।
ਕਹਿੰਦੀਆਂ ਹੁੰਦੀਆਂ ਤੀਆਂ, ਕੁੜੀਆਂ ਦੀ ਮੰਡਲੀ ਨੂੰ ਕੋਈ ਲੰਬੜਦਾਰ ਨਾ ਬੋਲੇ। ਅੱਛਾ। ਥਾਣੇਦਾਰ ਨੇ ਕਚਹਿਰੀ ਬੰਦ ਕੀਤੀ, ਘੱਗਰੇ ਦਾ ਫੇਰ ਦੇਖ ਕੇ।
ਅੱਛਾ, ਅੱਛਾ।
ਚੂਹੀਆਂ ਦੁੱਧ ਦਿੰਦੀਆਂ, ਥਾਣੇਦਾਰ ਨੇ ਲੱਸੀ ਦੀ ਮੰਗ ਪਾਈ। ਬਸ ਐਂ ਗਾਈ ਜਾਂਦੀਆਂ ਤੇ ਅੱਗੇ।
ਅੱਛਾ, ਅੱਛਾ। ਹਾਂ। ਤੇ ਫੇਰ ਕਿਵੇਂ ਵਿਆਹੀਆਂ ਕੁਆਰੀਆਂ ਸਾਰੀਆਂ ਕੁੜੀਆਂ ਰਲ ਕੇ ਪਾਉਂਦੀਆਂ ਹੁੰਦੀਆਂ ਸੀ?
ਹਾਂ, ਸਾਰੀਆਂ ਰਲ ਕੇ ਪਾਉਂਦੇ ਹੁੰਦੇ ਤੇ, ਹਾਂ।
ਅੱਛਾ।
ਹਾਂ। ਵੀਰਾ ਵੇ ਮੁਰੱਬੇ ਵਾਲਿਆ, ਮੇਰਾ ਛਾਂਪ ਬਿਨਾ ਹੱਥ ਖਾਲੀ।
ਅੱਛਾ।
ਵੀਰ ਮੇਰੇ ਧਰਮੀ ਨੇ ਗੱਡਾ ਜੋੜ ਕੇ ਸੰਦੂਕ ਲਦਾਇਆ।
ਅੱਛਾ, ਅੱਛਾ।
ਆਖਿਓ ਮੇਰੇ ਵੱਡੇ ਵੀਰ ਨੂੰ ਭੈਣ ਜਾਂਦੀ ਐ ਸੰਦੂਕੋਂ ਖਾਲੀ। ਬਸ ਐਂ ਗਾਈ ਜਾਂਦੀਆਂ ਤੇ ਹੁਣ ਤਾਂ ਭੁੱਲ ਭੱਲ ਗਏ, ਹਾਂ।
ਤੇ ਫੇਰ ਕਿੰਨੇ ਦਿਨ ਲੱਗਦੀਆਂ ਸੀ ਬੀਜੀ ਤੀਆਂ?
15 ਦਿਨ।
15 ਦਿਨ ਲਾਉਂਦੇ ਸੀ?
ਪੂਰਨਮਾਸੀ ਨੂੰ ਵਿਦਾ ਕਰਦੀਆਂ ਤੀਆਂ।
ਅੱਛਾ, ਮੱਸਿਆ ਵਾਲੇ ਦਿਨ ਤੋਂ ਬਾਅਦ ਸਟਾਰਟ ਕਰਕੇ ਫਿਰ ਪੂਰਨਮਾਸ਼ੀ ਵਾਲੇ ਦਿਨ।
ਹਾਂ, ਦਿਨ ਰੱਖੜੀਆਂ ਨੂੰ।
ਅੱਛਾ, ਰੱਖੜੀਆਂ।
ਹਾਂ, ਰੱਖੜੀਆਂ ਨੂੰ।
ਤੇ ਫਿਰ ਰੋਜ਼ ਪੀਂਘ ਪਾਉਂਦੇ ਸੀ, ਰੋਜ਼ ਝੂਟਦੇ ਸੀ?
ਅੱਡੀ ਟੱਪਾ ਖੇਡਦੀਆਂ, ਪੀਂਘਾਂ ਪਾਉਂਦੀਆਂ।
ਅੱਛਾ।
ਹਾਂ। ਮੈਨੂੰ ਤੀਆਂ ਚ ਲੈਣ ਨਾ ਆਈਂ, ਕੀ ਤੇਰੀ ਮਾਂ ਵਰਗੀ। ਚੰਦਰੇ ਦੀ ਤੋਰ ਬੁਰੀ, ਟੰਗਾਂ ਵਿੱਚ ਦੀ ਮਨੁੱਖ ਲੰਘ ਜਾਵੇ।
ਅੱਛਾ।
ਬਸ ਐਂ ਗਾਈ ਜਾਂਦੇ ਤੇ, ਹਾਂ।
ਅੱਛਾ, ਅੱਛਾ।
ਹਾਂ।
ਠੀਕ ਹੈ। ਬੀਜੀ, ਉਦੋਂ ਵਿਆਹੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ ਤੇ ਉਹ ਕਿੰਨਾ ਕਿੰਨਾ ਚਿਰ ਆ ਕੇ ਰਹਿੰਦੀਆਂ ਹੁੰਦੀਆਂ ਸੀ ਜਦੋਂ ਸਾਉਣ ਹੁੰਦਾ ਸੀ?
15-15 ਦਿਨ ਲਾ ਜਾਂਦੀਆਂ ਤੀਆਂ।
ਅੱਛਾ।
15 ਦਿਨ ਲਾ ਜਾਂਦੀਆਂ ਤੀਆਂ। ਮਹਿੰਦੀ ਲਾਉਂਦੀਆਂ, ਚੂੜੀਆਂ ਪਾਉਂਦੀਆਂ, ਦੰਦਰਾਸੇ ਮਲਦੀਆਂ, ਜਾਂ ਤਾਂ ਦੰਦਰਾਸੇ ਮਲਦੀਆਂ ਹੁੰਦੀਆਂ ਤੀਆਂ।
ਅੱਛਾ।
ਹਾਂ, ਫੇਰ ਰਹਿੰਦੀਆਂ ਹੁੰਦੀਆਂ ਤੀਆਂ ਬਹੁਤ। ਹਾਂ। ਸਹੀ ਪਾਉਂਦੀਆਂ ਤੇ ਗਿੱਧਾ ਬਹੁਤ ਜ਼ਿਆਦੇ।
ਅੱਛਾ।
ਹਾਂ।
ਬੀਜੀ, ਜਦੋਂ ਫਿਰ ਸੰਧਾਰਾ ਲੈ ਕੇ ਆਉਂਦੇ ਹੁੰਦੇ ਸਨ ਵੀਰ, ਕੀ ਲੈ ਕੇ ਆਉਂਦੇ ਹੁੰਦੇ ਸਨ ਸੰਧਾਰੇ 'ਚ?
ਸੰਧਾਰੇ 'ਚ ਬਸ ਆਹੀ ਲੱਡੂ ਹੁੰਦੇ ਤੇ ਘਿਓਰ।
ਅੱਛਾ।
ਹਾਂ, ਐਡੇ ਐਡੇ ਮੂਲੀਆਂ ਨੂੰ ਉਹ ਪੱਤੇ ਜਿਹੇ ਲਾਏ ਵੇ ਹੁੰਦੇ ਤੇ ਇੱਕ ਗੁੱਡਾ ਜਿਹਾ ਹੁੰਦਾ ਤਾਂ ਨਿਕਲ ਜਾਂਦਾ ਤਾ।
ਅੱਛਾ।
ਕੱਪੜੇ ਹੁੰਦੇ ਤੇ ਬਸ।
ਤੇ ਉਹ ਫਿਰ ਪਿੰਡ 'ਚ ਵੀ ਵੰਡਦੇ ਹੁੰਦੇ ਸੀ ਸੰਧਾਰਾ?
ਹਾਂ, ਪਿੰਡ 'ਚ ਸ਼ਰੀਕੇ 'ਚ ਵੰਡਦੇ, ਦਿਖਾਉਂਦੇ ਸਾਰੇ ਸ਼ਰੀਕੇ ਨੂੰ ਕੱਪੜੇ।
ਅੱਛਾ।
ਵੀ ਆਹ ਦੋ ਦੋ ਕੁੜੀ ਦੇ ਸੂਟ ਨੇ, ਫਿਰ ਗਾਹਾਂ ਸੱਸਾਂ ਦੇ, ਦਰਾਣੀਆਂ ਜਠਾਣੀਆਂ ਦੇ, ਨਣਦਾਂ ਦੇ, ਜੇਠਾਂ ਦੇ, ਬਸ ਐਂ ਫਿਰ ਗਾਹਾਂ ਨੂੰ ਦਿੰਦੇ ਸਾਰੇ।
ਤੇ ਜਿਵੇਂ ਹੁਣ ਬੀਜੀ ਅੱਜ ਦੇ ਟਾਈਮ 'ਚ ਤੇ ਬਿਲਕੁਲ ਹੀ ਸਾਰੀਆਂ ਚੀਜ਼ਾਂ ਖਤਮ ਹੀ ਹੋ ਗਈਆਂ ਨੇ ਸਮਝੋ, ਹਨਾ? ਤੇ ਤੁਹਾਨੂੰ ਹੁਣ ਕਿਵੇਂ ਲੱਗਦਾ ਏ ਜਦੋਂ ਐਵੇਂ ਵੇਖਦੇ ਹੋ ਅੱਗੇ ਨੂੰ ਆ?
ਹੁਣ ਤਾਂ ਲੱਗਦਾ ਹੀ ਨਹੀਂ ਵਧੀਆ। ਕਿਉਂ, ਪਹਿਲਾਂ ਤਾਂ ਸਾਰੇ ਦੇਖ ਕੇ ਜਾਂਦੀਆਂ, ਪਿੰਡ ਦੀਆਂ ਨੂੰ, ਕੁੜੀਆਂ ਨੂੰ ਕੰਮ ਚਾਅ ਚੜ੍ਹ ਜਾਂਦਾ ਤਾ ਵੀ ਫਲਾਣੀ ਦਾ ਸੰਧਾਰਾ ਆਇਆ, ਕੱਪੜੇ ਦਿਖਾਉਣਗੇ, ਉੱਥੇ ਗਾਹ ਪਾਉਂਦੀਆਂ ਜਾਂਦੀਆਂ।
ਨਹੀਂ, ਹੁਣ ਤੁਹਾਨੂੰ ਅੱਜ ਦਾ ਟਾਈਮ ਚੰਗਾ ਲੱਗਦਾ ਕਿ ਉਦੋਂ ਚੰਗਾ ਲੱਗਦਾ ਹੁੰਦਾ ਸੀ?
ਪਹਿਲਾਂ ਲੱਗਦਾ ਤਾ ਵਧੀਆ।
ਪਹਿਲਾਂ ਵਧੀਆ ਲੱਗਦਾ ਸੀ।
ਹਾਂ, ਹੁਣ ਤਾਂ ਕੋਈ ਦਿਖਾਉਂਦਾ ਹੀ ਨਹੀਂ। ਅੱਛਾ। ਹੁਣ ਤਾਂ ਆਪਣੇ ਆਏ ਰੱਖ ਤੇ ਚੱਲ ਮੇਰਾ ਭਾਈ। ਹੁਣ ਤਾਂ ਕੁੜੀਆਂ ਨੂੰ ਕੰਘਾ, ਦੰਦਰਾਸਾ, ਨਹੁੰ ਪਾਲਸ਼, ਸਾਬਣ ਇੱਕ ਇੱਕ ਨਾਲਾ, ਐਡੇ ਐਡੇ ਟੋਕਰੀਆਂ। ਇਹ ਸਾਰੀਆਂ ਕੁੜੀਆਂ ਧਰਦੀਆਂ, ਇੰਨਾ ਟੋਕਰ ਢੇਰ ਹੋ ਜਾਂਦਾ ਤਾ ਕੁੜੀਆਂ ਕੋਲ। ਹਾਂ, ਪੱਖੀਆਂ। ਹਾਂ, ਧਰਦੇ ਹੁੰਦੇ ਤੇ।
ਬੀਜੀ, ਜਿਵੇਂ ਹੁਣ ਤੇ ਨਾ ਅੱਜ ਕੱਲ੍ਹ ਮੇਕਅਪ ਦਾ ਸਮਾਨ ਲੈਣ ਵੀ ਜਾਂਦੀਆਂ ਨੇ ਕੁੜੀਆਂ, ਹਨਾ? ਹਾਂ। ਤੇ ਵੰਨ ਸੁਵੰਨੀਆਂ ਚੀਜ਼ਾਂ ਮਿਲਦੀਆਂ ਨੇ। ਹਾਂ, ਹਾਂ। ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਤੁਹਾਡਾ ਟਾਈਮ ਸੀ, ਉਦੋਂ ਤੇ ਬਾਜ਼ਾਰ ਵੀ ਨਹੀਂ ਸੀ ਜਾਂਦੇ ਤੇ ਇਹ ਸਮਾਨ ਵੀ ਨਹੀਂ ਸੀ ਹੁੰਦੇ, ਹਨਾ? ਉਦੋਂ ਮਤਲਬ ਮੇਕਅਪ ਤੁਸੀਂ ਕਿਹੜੀ ਕਿਹੜੀ ਚੀਜ਼ ਦਾ ਕਰਦੇ ਹੁੰਦੇ ਸੀ?
ਚੂੜੀਆਂ ਵਾਲਾ ਤਾਂ ਭਾਈ ਆਉਂਦਾ ਹੁੰਦਾ ਤਾ। ਹਾਂ, ਵਣਜਾਰਾ, ਉਹਦੇ ਪਵਾ ਲੈਂਦੀਆਂ ਤੀਆਂ।
ਠੀਕ ਹੈ।
ਇੱਕੋ ਵਿਹੜੇ 'ਚ ਬਹਿ ਕੇ ਸਾਰੀਆਂ।
ਹਾਂਜੀ।
2-2, 4-4 ਰੁਪਈਏ ਦੇ ਜਾਂ ਤਾਂ ਇੰਨੇ ਨੇ ਬਾਹਾਂ ਭਰ ਦਿੰਦੀਆਂ ਤੀਆਂ। ਅੱਛਾ। ਫੇਰ ਬਸ ਦੰਦਰਾਸੇ ਮਲਦੀਆਂ ਬਹੁਤੇ, ਲੋਆ ਪਾਉਂਦੀਆਂ। ਅੱਛਾ। ਹਾਂ, ਸੁਰਖੀ ਤਾਂ ਕੋਈ ਉਹ ਲਾਉਂਦੀ ਨਹੀਂ। ਸਾਡੇ ਵਰਗੀਆਂ ਕੁਮਾਰੀਆਂ ਤਾਂ ਦੰਦਰਾਸੇ ਹੀ ਮਲਦੀਆਂ ਨੇ। ਅੱਛਾ, ਨਹੁੰ ਪਾਲਸ਼ ਬਸ।
ਹਾਂਜੀ, ਹਾਂਜੀ,
ਹਾਂ, ਕਰਦੇ ਹੁੰਦੇ ਤੇ, ਹਾਂ।
ਅੱਛਾ। ਅੱਜ ਕੱਲ੍ਹ ਤੇ ਕੁੜੀਆਂ ਸਾਰੀਆਂ ਪਾਰਲਰ ਜਾਂਦੀਆਂ ਨੇ, ਕੋਈ ਵੀ ਵਿਆਹ ਆ ਜਾਏ, ਕੋਈ ਸ਼ਾਦੀ ਆ ਜਾਏ, ਹਨਾ?
ਹਾਂ।
ਤੇ ਤੁਹਾਡੇ ਟਾਈਮ ਤੇ ਕਿਵੇਂ ਕਰਦੀਆਂ ਸੀ?
ਸਾਡੇ ਟਾਈਮ ਤਾਂ ਕੋਈ ਵੀ ਨਹੀਂ ਜਾਂਦੀ ਸੀ। ਬਸ ਆਈਆਂ ਮੂੰਹ ਹੱਥ ਧੋਏ ਸਾਬਣ ਗੈਲ, ਮਹਿੰਦੀ ਲਾ ਲਈ ਹੱਥਾਂ ਨੂੰ, ਦੂਏ ਲੋਟੇ ਆਪੇ ਘਰਾਂ ਹੀ।
ਅੱਛਾ।
ਹਾਂ। ਬਸ ਐਂ ਲਾ ਲਈ ਤਲੀਆਂ ਪਰ, ਉਰੇ ਲਾ ਲਈ, ਐਂ ਅੰਗੂਠੇ ਕਰ ਲਏ, ਪੁੱਠੇ ਪਾਸੇ ਲਾ ਲਈ, ਚੱਲ ਚੜ੍ਹ ਗਈਆਂ।
ਅੱਛਾ, ਤੇ ਬੀਜੀ, ਤੁਸੀਂ ਆਪੇ ਘਰੇ ਹੀ ਲਾਉਂਦੇ ਸੀ ਨਾ?
ਘਰਾਂ ਹੀ, ਘਰਾਂ ਹੀ।
ਅੱਛਾ, ਮੈਨੂੰ ਦੱਸੋ, ਜਿਵੇਂ ਹੁਣ ਅੱਜ ਕੱਲ੍ਹ ਤੇ ਬੀਬੀਆਂ ਸਿਰ ਨੂੰ ਵੀ ਮਹਿੰਦੀ ਲਾਉਂਦੀਆਂ ਨੇ, ਤੁਹਾਡੇ ਟਾਈਮ ਵੀ ਲਾਉਂਦੀਆਂ ਸੀ?
ਨਾ, ਪਹਿਲਾਂ ਨਹੀਂ ਕੋਈ ਵੀ ਲਾਉਂਦੀ ਸੀ। ਬਸ ਕੋਈ ਲਾਉਂਦੀ ਨਹੀਂ। ਜਦ ਤੱਕ ਕੱਪੜੇ ਧੋਣ ਨੂੰ ਸਾਬਣ ਗੈਲ ਨਹਾਉਂਦੀਆਂ ਤੇ ਸ਼ੈਂਪੂ ਵੀ ਨਹੀਂ ਤੇ। ਹਾਂ। ਹਾਂ, ਕੱਪੜੇ ਕੋਈ ਲੱਸੀ ਗੈਲ, ਕੋਈ ਦਹੀਂ ਗੈਲ, ਕੱਪੜੇ ਧੋਣੀ ਸਾਬਣ ਗੈਲ।
ਹਾਂਜੀ।
ਉਹਦੇ ਗੈਲ ਨਹਾਉਂਦੇ ਧੋਂਦੇ ਸੀ ਬਸ। ਤੀਆਂ ਤੋਰ ਕੇ ਕਿੰਨਾ ਕੁ ਧਨ ਜੋੜਿਆ, ਸੱਚੋ ਸੱਚ ਦੱਸੀਂ ਬਾਬਲਾ, ਨੱਕੇ ਤੋੜੂੰਗੀ ਪਕਾ ਦੇ ਤੇਰੇ, ਰੱਖ ਲਾ ਕੁਮਾਰੀ ਬਾਬਲਾ, ਨੱਕੇ ਤੋੜੂੰਗੀ ਪਕਾ ਦੇ ਤੇਰੇ, ਰੱਖ ਲਾ ਕੁਮਾਰੀ ਬਾਬਲਾ, ਤੇਰੀ ਪੱਗ ਨੂੰ ਦਾਗ ਨੀ ਲਾਇਆ, ਰੱਖ ਲਾ ਕੁਮਾਰੀ ਬਾਬਲਾ, ਤੇ ਵਿੱਚ ਪਰਦੇਸਾਂ ਦੇ ਆਸਰਾ ਵਾਹਿਗੁਰੂ ਤੇਰਾ, ਵਿੱਚ ਪਰਦੇਸਾਂ ਦੇ। ਬਸ।
ਵੀ ਜਿਵੇਂ ਅੱਜ ਦਾ ਟਾਈਮ ਹੈ, ਇੰਨੀਆਂ ਸਹੂਲਤਾਂ ਨੇ, ਹਨਾ?
ਹਾਂਜੀ।
ਵੀ ਘਰੇ ਟੂਟੀਆਂ ਲੱਗੀਆਂ ਨੇ, ਹਨਾ?
ਹਾਂ, ਹਾਂ। ਹਾਂ।
ਤੇ ਬਾਕੀ ਤੁਸੀਂ ਲਾ ਲਓ ਹਰ ਤਰ੍ਹਾਂ ਦੀ, ਯਾਨੀ ਕਿ ਕੱਪੜੇ ਧੋਣ ਨੂੰ ਮਸ਼ੀਨ ਏ।
ਹਾਂ, ਹਾਂ।
ਤੇ ਹਰ ਤਰ੍ਹਾਂ ਦੀ ਸੁੱਖ ਸੁਵਿਧਾ। ਤੁਹਾਡੇ ਟਾਈਮ ਤੇ ਤੇ ਇਹ ਚੀਜ਼ਾਂ ਹੈਗੀਆਂ ਨਹੀਂ ਸਨ।
ਨਾ, ਨਲਕੇ ਗੇੜ ਗੇੜ।
ਹਨਾ?
ਹਾਂ, ਟੋਬਿਆਂ 'ਚ, ਸੂਇਆਂ ਪਰ ਜਾਂਦੇ ਤੇ ਕੱਪੜੇ ਧੋਣ। ਹੋਰ ਨਹਾਉਣ ਨੂੰ ਬਾਲਟੀਆਂ ਗੈਲ ਇੰਨੇ ਇੰਨੇ ਕੁ ਪਾਣੀ ਗੈਲ ਨਹਾਉਂਦੇ ਤੇ ਖੂਹਾਂ ਚੋਂ ਕੱਢ ਕੱਢ ਕੇ। ਇੱਕ ਘੜਾ ਸਿਰ ਪਰ ਹੁੰਦਾ, ਇੱਕ ਕੱਛ 'ਚ ਹੁੰਦਾ। ਹੋਰ ਇੱਕ ਇੱਕ ਘੜਾ ਝਿਊਰ ਧਰ ਕੇ ਜਾਂਦਾ, ਨਰਮੇ ਪਕਾ ਚੁਗਦੀਆਂ ਜਦ। ਅੱਛਾ। ਹਾਂ, ਫਿਰ ਆ ਕੇ ਰੋਟੀ ਨਾ ਬਣਦੀ, ਸੇਮੀਆਂ ਕਰਦੀਆਂ। ਬਸ ਸੇਮੀਆਂ ਖਾ ਕੇ ਪੈ ਜਾਂਦੇ ਤੇ ਗੁੜ ਦੀਆਂ ਸੇਮੀਆਂ ਵਿੱਚ ਡਲਾ ਸਿੱਟਿਆ। ਚੱਲ ਸੇਮੀਆਂ ਬਣਾ ਲਈਆਂ, ਖਾ ਕੇ ਪੈ ਗਏ।